ਕੱਲ੍ਹ ਜਦੋਂ ਮੈਂ ਆਪਣੇ ਕੰਮ ਨੂੰ ਫਿਨਿਸ਼ ਕੀਤਾ ਤੇ ਮੈਂ ਨਿਕਲ ਰਹੀ ਸੀਗੀ, ਕਾਫੀ ਮਤਲਬ ਰਾਤ ਹੋ ਚੁੱਕੀ ਸੀ, 9, 9:30 ਵਜੇ ਦਾ ਟਾਈਮ ਸੀਗਾ ਤੇ ਪੰਜਾਬ ਤੋਂ ਇੱਕ ਕੁੜੀ ਨਵੀਂ ਆਈ ਹੋਈ ਸੀਗੀ ਤੇ ਉਹ ਵਿਚਾਰੀ ਗਲਤ ਸਟਾਪ ਤੇ ਉਤਰ ਗਈ ਬੱਸ ਤੇ ਉਹਨੂੰ ਪਤਾ ਨਹੀਂ ਸੀ ਲੱਗ ਰਿਹਾ ਉਹ ਕੀ ਕਰੇ। ਮੇਰੀ ਗੱਡੀ ਦੇ ਕੋਲ ਖੜੀ ਉਹ ਆ ਕੇ ਤੇ ਉਹਨੇ ਨਾ ਮੇਰੀ ਗੱਡੀ ਦੇ ਵਿੱਚ ਭਿੰਡਰਾਂਵਾਲੇ ਸੰਤਾਂ ਦੀ ਫੋਟੋ ਲੱਗੀ ਹੋਈ ਆ ਤੇ ਜਦੋਂ ਉਹਨੇ ਉਹ ਫੋਟੋ ਵੇਖੀ ਤੇ ਕਹਿੰਦੀ ਮੈਨੂੰ ਲੱਗਿਆ ਕਿ ਮੈਂ ਸਿਕਿਉਰ ਪਲੇਸ ਤੇ ਖੜੀ ਹਾਂ, ਜਦੋਂ ਕੋਈ ਵੀ ਆਊਗਾ ਉਹ ਬੰਦਾ ਮੇਰੀ ਹੈਲਪ ਕਰੂਗਾ। ਕਹਿੰਦੀ ਮੈਨੂੰ ਨਹੀਂ ਸੀ ਪਤਾ ਵੀ ਕਿਹਦੀ ਗੱਡੀ ਆ, ਬਟ ਮੈਂ ਇੱਥੇ ਜਸਟ ਭਿੰਡਰਾਂਵਾਲੇ ਸੰਤਾਂ ਦੀ ਫੋਟੋ ਦੇਖ ਕੇ ਲਫ਼ਜ਼ ਨਹੀਂ ਸੀ ਜਦੋਂ ਉਹਨੇ ਮੈਨੂੰ ਦੱਸਿਆ, ਮੈਂ ਖੁਦ ਸੋਚਾਂ ਦੇ ਵਿੱਚ ਪੈ ਗਈ ਐਂਡ ਮੈਂ ਇੰਨਾ ਪ੍ਰਾਊਡ ਫੀਲ ਕਰ ਰਹੀ ਸੀ ਨਾ ਕਿ ਮੈਨੂੰ ਮਤਲਬ ਲੱਗ ਰਿਹਾ ਸੀ ਵੀ ਅਸੀਂ ਕੀ ਆ। ਮੈਂ ਬਹੁਤ ਪਾਵਰਫੁਲ ਮਹਿਸੂਸ ਕਰ ਰਹੀ ਸੀ ਕੱਲ੍ਹ, ਹਨਾ, ਮਤਲਬ ਕਿ ਇੱਕ ਅਜਿਹੀ ਸ਼ਕਤੀ ਮਤਲਬ ਮਹਿਸੂਸ ਕਰ ਰਹੀ ਸੀ ਵੀ ਮਤਲਬ ਇੱਕ ਫੋਟੋ ਦੇਖ ਕੇ ਸੰਤਾਂ ਦੀ, ਹਨਾ, ਉਹ ਬੰਦੇ ਨੂੰ ਇੰਨਾ ਟਰਸਟ ਸੀ ਕਿ ਇਹ ਬੰਦਾ ਮੇਰੀ ਹੈਲਪ ਕਰੂਗਾ ਨਾ, ਤੇ ਅਸੀਂ ਉਸ ਕੌਮ ਦੇ, ਹਨਾ, ਜਾਏ ਆ ਤੇ ਅਸੀਂ ਉਸ ਕੌਮ ਦੇ ਵਾਰਿਸ ਆ।